ਜਗਤ ਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਵੇਈ ਨਦੀ ਵਿੱਚੋਂ ਬਾਹਰ ਪ੍ਰਗਟ ਹੋਏ ਨਾ ਜਦੋਂ, ਤੇ ਸਿੱਧਾ ਸ਼ਮਸ਼ਾਨ ਭੂਮੀ ਵਿੱਚ ਜਾ ਕੇ ਬੈਠ ਗਏ ਤੇ ਲੋਕ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਇਕੱਠੇ ਹੋ ਗਏ। ਉੱਥੇ ਹਿੰਦੂ ਵੀ ਸਨ, ਮੁਸਲਮਾਨ ਵੀ ਸਨ, ਉੱਥੇ ਸਿੱਖ ਵੀ ਸਨ। ਸਾਰਿਆਂ ਨੇ ਜਾ ਕੇ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ ਤੇ ਮੇਰੇ ਗੁਰਦੇਵ ਨੇ ਆਖਿਆ, ਨਾ ਕੋ ਹਿੰਦੂ ਨਾ ਮੁਸਲਮਾਨ। ਜਦੋਂ ਇਹ ਗੱਲ ਆਖੀ ਤਾਂ ਉਸ ਸਮੇਂ ਮੁਸਲਮਾਨਾਂ ਨੂੰ ਇਸ ਗੱਲ ਦਾ ਬੜਾ ਇਤਰਾਜ਼ ਹੋਇਆ। ਉਹਨਾਂ ਆਖਿਆ, ਬਾਬਾ ਤੂੰ ਕਹਿੰਦਾ ਮੁਸਲਮਾਨ ਹੀ ਕੋਈ ਨਹੀਂ, ਤੇ ਆਹ ਜੋ ਤੈਨੂੰ ਸਾਰੇ ਦਿਸਣ ਦੇ ਨੇ ਟੋਪੀਆਂ ਵਾਲੇ, ਇਹ ਕੌਣ ਨੇ? ਆਹ ਵੱਡੀਆਂ ਵੱਡੀਆਂ ਮਸੀਤਾਂ ਉਸਾਰੀਆਂ ਹੋਈਆਂ ਨੇ, ਸਾਡਾ ਰਹਿਬਰ ਹਜ਼ਰਤ ਮੁਹੰਮਦ ਸਾਹਿਬ ਜਿਹਨੇ ਇਸਲਾਮ ਧਰਮ ਪੈਦਾ ਕੀਤਾ, ਤੁਸੀਂ ਕਹਿੰਦੇ ਕੋਈ ਮੁਸਲਮਾਨ ਹੀ ਕੋਈ ਨਹੀਂ। ਸਤਿਗੁਰ ਪਾਤਸ਼ਾਹ ਜੀ ਨੂੰ ਇਹ ਗੱਲ ਉੱਥੇ ਮੁਸਲਮਾਨਾਂ ਨੇ ਆਖੀ, ਜੇ ਤੁਹਾਡੀ ਨਜ਼ਰਾਂ ਦੇ ਵਿੱਚ ਮੁਸਲਮਾਨ ਕੋਈ ਨਹੀਂ, ਹਿੰਦੂ ਕੋਈ ਨਹੀਂ, ਤੇ ਫਿਰ ਤੁਸੀਂ ਇੱਕ ਕੰਮ ਕਰੋ, ਸਾਡੀ ਮਸਜਿਦ ਵਿੱਚ ਆਓ, ਸਾਡੇ ਨਾਲ ਨਮਾਜ਼ ਪੜ੍ਹੋ ਤੇ ਗੱਲ ਆਪੇ ਪਤਾ ਲੱਗ ਜੇਗੀ। ਕਿਉਂਕਿ ਗੁਰੂ ਨਾਨਕ ਸਾਹਿਬ ਦੇ ਜਿਹੜੇ ਕਹਿਣ ਦਾ ਮਤਲਬ ਸੀ ਵੀ ਸਭ ਤੋਂ ਉੱਚੀ ਇਨਸਾਨੀਅਤ ਹੈ ਬੰਦੇ ਦੀ, ਮੁਸਲਮਾਨ ਹਿੰਦੂ ਬਾਅਦ ਵਿੱਚ ਹੈ। ਹਾਲਾਂਕਿ ਸਾਡਾ ਝਗੜਾ ਦੁਨੀਆ ਵਿੱਚ ਇਸੇ ਗੱਲ ਧਰਮਾਂ ਦਾ ਹੀ ਝਗੜਾ ਹੈ, ਪਰ ਗੁਰੂ ਨਾਨਕ ਸਾਹਿਬ ਆਖਦੇ ਨੇ ਇਸ ਤੋਂ ਵੀ ਉੱਤੇ ਇਨਸਾਨੀਅਤ ਹੈ। ਜੇ ਇਨਸਾਨੀਅਤ ਮੁੱਕ ਗਈ ਫਿਰ ਹਿੰਦੂ ਹਿੰਦੂ ਨਹੀਂ ਰਿਹਾ, ਮੁਸਲਮਾਨ ਮੁਸਲਮਾਨ ਨਹੀਂ ਰਹੇਗਾ। ਫਿਰ ਉਹਨਾਂ ਦਾ ਸੁਭਾਅ ਵੱਖਰਾ, ਉਹਨਾਂ ਦੇ ਜੀਵਨ ਦਾ ਜਿਉਣ ਦਾ ਢੰਗ ਵੱਖਰਾ ਹੋ ਜਾਵੇਗਾ। ਵਿਰੋਧਤਾ ਉੱਥੋਂ ਹੀ ਸ਼ੁਰੂ ਹੁੰਦੀ ਹੈ ਜਦੋਂ ਇਨਸਾਨੀਅਤ ਮੁੱਕ ਜਾਂਦੀ ਹੈ। ਕਦੀ ਬਾਬੇ ਨਾਨਕ ਨੇ ਮੱਕੇ ਦੀ ਧਰਤੀ ਤੇ ਵੀ ਇਹੀ ਗੱਲ ਆਖੀ ਸੀ। ਬਾਬਾ ਆਖੇ, ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ, ਦੋਵੇਂ ਹੀ ਰੋਵੋਗੇ, ਭਾਵੇਂ ਹਿੰਦੂ ਹੋਵੇ ਭਾਵੇਂ ਮੁਸਲਮਾਨ ਹੋਵੇ। ਤਾਂ ਜੇ ਸ਼ੁਭ ਅਮਲ ਨਹੀਂ ਤੇ ਮਾਲਕ ਦੇ ਦਰ ਤੇ ਪ੍ਰਵਾਨ ਨਹੀਂ ਹੋ ਸਕਦੇ।